ਅੱਜ ਵੀ ਲਗਾਤਾਰ ਤੀਜੇ ਦਿਨ ਚੈਕਿੰਗ ਚੱਲ ਰਹੀ ਹੈ, ਕਿਵੇਂ ਦੀ ਚੈਕਿੰਗ ਹੈ, ਕੀ ਕੀ ਚੈੱਕ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇੱਕ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ, ਜਿਹੜਾ 72 ਘੰਟਿਆਂ ਦਾ ਆਪਰੇਸ਼ਨ ਸਟੇਟ ਵਾਈਡ ਚੱਲ ਰਿਹਾ ਹੈ, ਉਸੇ ਦੇ ਤਹਿਤ ਜਿਹੜਾ ਇਹ ਨਾਕਾ ਅਸੀਂ ਮਹਿਲਾ ਚੌਂਕ ਅੱਜ ਲਾਇਆ ਹੋਇਆ ਹੈ ਤੇ ਜਿਹੜੀ ਚੈਕਿੰਗ ਹੈ ਕਿਸੇ ਵੀ ਤਰ੍ਹਾਂ ਦੇ ਕ੍ਰਿਮੀਨਲ ਬੰਦੇ ਦੀ, ਭਾਵੇਂ ਉਹਨਾਂ ਦੇ ਗੈਂਗਸਟਰਸ ਨਾਲ ਲਿੰਕ ਨੇ, ਭਾਵੇਂ ਉਹ ਕਿਸੇ ਨਸ਼ਾ ਤਸਕਰ ਨਾਲ ਉਹਨਾਂ ਦੇ ਲਿੰਕ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਅਪਰਾਧ ਉਹ ਕਰ ਚੁੱਕੇ ਨੇ ਜਾਂ ਕਰਨ ਲਈ ਤਿਆਰ ਬੈਠੇ ਨੇ, ਉਹਨਾਂ ਦੀ ਚੈਕਿੰਗ ਦੇ ਸਬੰਧ 'ਚ ਅੱਜ ਅਸੀਂ ਇੱਥੇ ਜਿਹੜਾ ਹੈ ਉਹ ਨਾਕਾ ਲਾਇਆ ਹੋਇਆ ਹੈ।
ਮੈਮ, ਦਿੜਬੇ ਸਬ ਡਿਵੀਜ਼ਨ ਦੇ ਤਿੰਨ ਥਾਣਿਆਂ 'ਚ ਤਿੰਨਾਂ 'ਚ ਐਵੇਂ ਦੀ ਚੈਕਿੰਗ ਚੱਲ ਰਹੀ ਹੈ ਤੇ ਕੀ ਕੀ ਅੱਜ ਤੱਕ ਤੁਸੀਂ ਫੜਿਆ ਜੀ ਉਹਨਾਂ ਨੂੰ?
ਹਾਂਜੀ, ਮਤਲਬ ਦਿੜਬੇ ਦੇ ਤਿੰਨਾਂ ਥਾਣਿਆਂ ਦੇ ਵਿੱਚ ਅਸੀਂ ਅਲੱਗ-ਅਲੱਗ ਪੁਆਇੰਟਸ ਜਿਹੜੇ ਸਾਨੂੰ ਪਤਾ ਹੈ ਵੀ ਜ਼ਿਆਦਾ ਆਵਾਜਾਈ ਵਾਲੇ ਪੁਆਇੰਟਸ ਨੇ, ਉਹਨਾਂ ਤੇ ਅਸੀਂ ਨਾਕੇ ਜਿਹੜੇ ਨੇ ਲਾਏ ਹੋਏ ਨੇ। ਮਹਿਲਾਂ ਤਾਂ ਸਾਡਾ ਜਿਹੜਾ ਨਾਕਾ ਹੈ ਇਹ 24/7 ਹੀ ਲਗਾਤਾਰ ਜਿਹੜਾ ਪਿਛਲੇ 3 ਦਿਨਾਂ ਤੋਂ ਇਹ ਚੱਲ ਰਿਹਾ। ਹੁਣ ਇਹਦੇ ਵਿੱਚ ਅਸੀਂ ਜਿੱਦਾਂ ਪਿਛਲੇ 3 ਦਿਨਾਂ ਦੇ ਵਿੱਚ ਵਿੱਚ 21 ਅਰੈਸਟਾਂ ਜਿਹੜੀਆਂ ਅਸੀਂ ਪਾਈਆਂ ਨੇ ਤੇ ਜਿਹੜੇ ਟ੍ਰੈਫਿਕ ਚਲਾਨ ਨੇ, ਜਿਨ੍ਹਾਂ ਦਾ ਸਾਨੂੰ ਲੱਗਿਆ ਵੀ ਕੋਈ ਬਿਨਾਂ ਨੰਬਰ ਤੋਂ ਕੋਈ ਮੋਟਰਸਾਈਕਲ ਹੈ ਜਾਂ ਕਿਸੇ ਦੇ ਕਾਗਜ਼ ਪੂਰੇ ਨਹੀਂ ਨੇ ਜਾਂ ਜਿਹੜਾ ਸਾਨੂੰ ਸ਼ੱਕੀ ਜਾਪਿਆ, ਮਤਲਬ ਹੁਣ ਤੱਕ ਅਸੀਂ ਤਕਰੀਬਨ 70 ਦੇ ਅਰਾਊਂਡ ਟ੍ਰੈਫਿਕ ਚਲਾਨ ਕਰ ਚੁੱਕੇ ਹਾਂ, ਪਰ ਅਜੇ ਵੀ ਸਾਡੀ ਚੈਕਿੰਗ ਜਾਰੀ ਹੈ, ਨਾਕੇ ਸਾਡੇ ਜਾਰੀ ਨੇ, ਕਾਊਂਟ ਵੱਧ ਵੀ ਸਕਦਾ। ਇਸ ਤੋਂ ਇਲਾਵਾ ਜਿਹੜੇ ਵੀ ਸਾਨੂੰ ਕੋਈ ਪੁਰਸ਼ ਇਹੋ ਜਿਹੇ ਲੱਗੇ ਵੀ ਸ਼ੱਕੀ ਨੇ, ਉਹਨਾਂ ਦੀ ਪੁੱਛਗਿੱਛ ਦੀਆਂ ਰਪਟਾਂ ਜਿਹੜੀਆਂ ਅਸੀਂ ਪਾਈਆਂ, ਜਿਹਨੂੰ 172 BNSS ਦੀ ਕਾਰਵਾਈ ਅਸੀਂ ਕਹਿ ਦਿੰਦੇ ਹਾਂ, ਉਹ 28 ਰਪਟਾਂ ਅਸੀਂ ਪਾਈਆਂ ਨੇ। ਤੇ ਇਹ ਤੋਂ ਇਲਾਵਾ ਪ੍ਰੀਵੈਂਟਿਵ ਐਕਸ਼ਨ ਵੀ ਕੁਝ ਬੰਦਿਆਂ ਦੇ ਅਸੀਂ ਲਏ ਨੇ, ਜੋ 20 ਦੇ ਅਰਾਊਂਡ ਜਿਹੜੀ ਫਿਗਰ ਉਹਨਾਂ ਦੀ ਹੈਗੀ ਹੈ।
ਮੈਮ, ਅਪਰਾਧੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ ਲਗਾਤਾਰ 3 ਦਿਨਾਂ ਤੋਂ ਉਹਨਾਂ ਤੇ ਪ੍ਰਹਾਰ ਕਰ ਰਹੇ ਹੋ, ਕੀ ਅੱਗੇ ਵੀ ਇਹ ਐਵੇਂ ਦਾ ਜਿਹੜਾ ਪ੍ਰਹਾਰ ਤੁਹਾਡਾ ਇੱਕ ਆਪਰੇਸ਼ਨ ਹੈ ਇਹ ਚੱਲਦਾ ਰਹੂਗਾ ਕਿ ਅਪਰਾਧੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅਗਲਾ?
ਮੈਨੂੰ ਲੱਗਦਾ ਪੁਲਿਸ ਦਾ ਜਿਹੜਾ ਮੋਡ ਆਫ ਐਕਸ਼ਨ ਹੈ, ਇਹ ਵੈਸੇ ਹੀ ਪ੍ਰਹਾਰ ਮੋਡ ਹੀ ਹੈ ਜੋ ਸਦਾ ਹੀ ਰਹਿੰਦਾ ਹੈ। ਇਹ ਸਿਰਫ 3 ਦਿਨਾਂ ਦੇ ਵਿੱਚ ਇਹ ਜਿਹੜੀ ਚੈਕਿੰਗ ਹੈ, ਇਹ ਇੱਕ ਬਹੁਤ ਕਹਿ ਲਓ ਵੀ ਜ਼ਿਆਦਾ ਸਪੀਡ ਤੇ ਬਹੁਤ ਇੰਟੈਂਸੀਫਾਈਡ ਤਰੀਕੇ ਨਾਲ ਤੇ ਬਹੁਤ ਹੀ ਟਾਰਗੇਟਿਡ ਅਪਰੋਚ ਰੱਖ ਕੇ ਅਸੀਂ ਜਿਹੜਾ ਹੈ ਆਪਰੇਸ਼ਨ ਕੀਤਾ। ਪਰ ਅਦਰਵਾਈਜ਼ ਵੀ ਜਿਹੜੀ ਪੁਲਿਸ ਦੀ ਅਪਰੋਚ ਹੈ, ਇਹੋ ਜਿਹੇ ਕਿਸੇ ਵੀ ਅਨਸਰ ਪ੍ਰਤੀ ਜੋ ਐਂਟੀ ਸੋਸ਼ਲ ਹੈ, ਜੋ ਸਮਾਜ 'ਚ ਕਿਸ ਤਰ੍ਹਾਂ ਦੀ ਕੋਈ ਖਰਾਬੀ ਕਰ ਰਿਹਾ ਹੈ ਜਾਂ ਜੋ ਜਿਹੜਾ ਹੈ ਵੀ ਨਸ਼ਾ ਵੇਚ ਕੇ ਜਿਹੜੀ ਆਮ ਜਿਹੜੀ ਜਨਤਾ ਹੈ ਜਾਂ ਨੌਜਵਾਨ ਹੈ, ਉਹਨੂੰ ਗਲਤ ਰਸਤੇ ਪਾ ਰਿਹਾ ਹੈ, ਉਹ ਤੇ ਸਾਡਾ ਮੋਡ ਪ੍ਰਹਾਰ ਇਹ ਸਦਾ ਹੀ ਜਾਰੀ ਰਹੇਗਾ।